ਦੇਸ਼ 'ਚ ਇੱਕ ਵਾਰ ਫਿਰ ਚਰਚਾ ਛਿੜ ਗਈ ਹੈ ਕਿ ਕੀ ਤਿੰਨ ਖੇਤੀ ਕਾਨੂੰਨ ਵਾਪਸ ਆਉਣਗੇ? ਕੀ ਕੇਂਦਰ ਸਰਕਾਰ, ਮੋਦੀ ਸਰਕਾਰ ਵਾਪਸ ਤਿੰਨ ਖੇਤੀ ਕਾਨੂੰਨ ਲਿਆ ਸਕਦੀ ਹੈ? ਇਸ ਦੀ ਚਰਚਾ ਕਿਉਂ ਛਿੜੀ? ਇੱਕ ਪਾਸੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨ ਅੰਦੋਲਨ ਚੱਲ ਰਿਹਾ, ਇੱਕ ਪਾਸੇ ਦੇਸ਼ ਭਰ ਦੇ ਵਿੱਚ ਕਿਸਾਨ ਜਥੇਬੰਦੀਆਂ ਆਪੋ ਆਪਣੇ ਪੱਧਰ ਤੇ ਆਪਣੇ ਆਪਣੇ ਸੂਬਿਆਂ ਦੇ ਪਹਿਲੂਆਂ ਤੇ ਕਿਸਾਨੀ ਦੇ ਮਸਲੇ ਤੇ ਸਮੇਂ-ਸਮੇਂ ਧਰਨੇ ਪ੍ਰਦਰਸ਼ਨ ਕਰ ਰਹੀਆਂ। ਦੂਸਰੇ ਪਾਸੇ ਕੇਂਦਰ ਦੇ ਵਿੱਚ ਨਵੇਂ ਬਣੇ ਖੇਤੀਬਾੜੀ ਮੰਤਰੀ ਕਹਿੰਦੇ ਜੀ ਅਸੀਂ ਕਿਸਾਨਾਂ ਨਾਲ ਮਿਲਣੀਆਂ ਸ਼ੁਰੂ ਕੀਤੀਆਂ, ਅਸੀਂ ਕਿਸਾਨ ਆਗੂਆਂ ਨਾਲ ਪੰਜਾਹ ਦੇ ਕਰੀਬ ਕਿਸਾਨ ਆਗੂਆਂ ਨਾਲ ਮੀਟਿੰਗ ਕੀਤੀ ਹੈ, ਉਹਦੇ ਵਿੱਚ ਕਹਿੰਦੇ ਬੜੇ ਸਾਰਥਕ ਨਿਕਲੇ ਨੇ ਜੀ, ਅਸੀਂ ਹੁਣ ਦਾਲਾਂ ਚੱਕ ਲੈਣੀਆਂ ਪੂਰੇ ਮੁੱਲ ਤੇ, ਅਸੀਂ ਐਂ ਕਰ ਦੇਣਾ ਜੀ, ਅਸੀਂ ਕਿਸਾਨਾਂ ਦੀ ਭਲਾਈ ਲਈ ਬੜੀਆਂ ਯੋਜਨਾਵਾਂ ਬਣਾ ਰਹੇ ਹਾਂ। ਤੇ ਇਹ ਸਭ ਦੇ ਦਰਮਿਆਨ ਇੱਕ ਵਾਰ ਫਿਰ ਇਸ ਗੱਲ ਦੀ ਸੋਸ਼ਲ ਮੀਡੀਆ ਤੋਂ ਲੈ ਕੇ ਜਨਤਾ ਦੇ ਵਿੱਚ ਚਰਚਾ ਹੈ ਕਿ ਕੀ ਕੇਂਦਰ ਸਰਕਾਰ ਦੁਬਾਰਾ ਤਿੰਨ ਖੇਤੀ ਕਾਨੂੰਨ ਲਿਆ ਸਕਦੀ ਹੈ, ਲਿਆਉਣ ਬਾਰੇ ਸੋਚ ਰਹੀ ਹੈ ਜਾਂ ਮਾਹੌਲ ਬਣਾਇਆ ਜਾ ਰਿਹਾ। KanganaRanaut, ਵੈਸੇ ਤਾਂ ਉਹਨੂੰ ਹੁਣ ਲੋਕ ਸੀਰੀਅਸ ਲੈਣੋਂ ਹਟ ਗਏ, ਇੱਥੋਂ ਤੱਕ ਕਿ ਵਿਰੋਧੀ ਦਲ ਵਾਲੇ ਕੀ, ਮੀਡੀਆ ਵਾਲੇ ਕੀ, ਉਹਦੀ ਆਪਣੀ ਪਾਰਟੀ ਵਾਲੇ ਵੀ ਉਹਨੂੰ ਗੰਭੀਰਤਾ ਨਾਲ ਨਹੀਂ ਲੈਂਦੇ। ਹਮੇਸ਼ਾ ਬੇਲੋੜੇ ਬੋਲ, ਹਲਕੇ ਬੋਲ, ਘਟੀਆ ਸ਼ਬਦਾਵਲੀ, ਇਹਦੇ ਲਈ ਜਾਣੀ ਪਹਿਚਾਣੀ ਜਾਂਦੀ ਅਦਾਕਾਰ KanganaRanaut, ਪਰ ਮੈਂਬਰ ਪਾਰਲੀਮੈਂਟ ਹੈ, ਭਾਜਪਾ ਵੱਲੋਂ ਲੋਕ ਸਭਾ ਮੈਂਬਰ ਹੈ। ਲੋਕ ਸਭਾ ਮੈਂਬਰ ਹੋਣ ਦੇ ਨਾਤੇ ਉਹਦੀ ਆਵਾਜ਼ ਸੁਣ ਲਈ ਜਾਂਦੀ ਹੈ ਤੇ ਉਹਦੇ ਬੋਲ ਨੇ ਜੀ ਕਿ ਤਿੰਨ ਖੇਤੀ ਕਾਨੂੰਨ ਵਾਪਸ ਲਿਆਉਣੇ ਚਾਹੀਦੇ ਨੇ ਤੇ ਇਹਦੀ ਮੰਗ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਰਨੀ ਚਾਹੀਦੀ ਹੈ ਤਾਂ ਕਿ ਦੇਸ਼ ਦੇ ਕਿਸਾਨਾਂ ਦਾ ਭਲਾ ਹੋ ਜਾਵੇ, ਬੀਬੀ ਕਹਿ ਰਹੀ ਹੈ। KanganaRanaut ਦੇ ਵਿਵਾਦ ਕਿਸਾਨ ਅੰਦੋਲਨ ਦੇ ਦੌਰਾਨ ਵੀ ਰਹੇ। ਦਿੱਲੀ ਦੇ ਵਿੱਚ ਤਿੰਨ ਖੇਤੀ ਕਾਨੂੰਨ ਵਾਪਸ ਕਰਾਉਣ ਦੇ ਲਈ ਇੱਕ ਸਾਲ ਤੋਂ ਬਾਅਦ ਤਿੰਨ ਸੌ ਪਚਾਸੀ ਦਿਨਾਂ ਦੇ ਗੇੜ 'ਚ ਚੱਲੇ ਕਿਸਾਨ ਅੰਦੋਲਨ ਦੌਰਾਨ ਸੱਤ ਸੌ ਤੋਂ ਵੱਧ ਕਿਸਾਨਾਂ ਨੇ ਸ਼ਹਾਦਤਾਂ ਪਾਈਆਂ ਤੇ ਫਿਰ ਤਿੰਨ ਖੇਤੀ ਕਾਨੂੰਨ ਵਾਪਸ ਹੋਏ। ਲੰਬੀ ਜਦੋਜਹਿਦ ਤੋਂ ਬਾਅਦ, ਲੰਬੀ ਘਾਲਣਾ ਤੋਂ ਬਾਅਦ, ਕਿੰਨੇ ਤਰ੍ਹਾਂ ਦੇ ਹਮਲਿਆਂ ਤੋਂ ਬਾਅਦ ਜਦੋਂ ਦੇਸ਼ ਦੇ ਕਿਸਾਨਾਂ ਨੂੰ, ਅੰਨਦਾਤੇ ਨੂੰ ਅੱਤਵਾਦੀ, ਚੀਨੀ, ਪਾਕਿਸਤਾਨੀ, ਪਤਾ ਨਹੀਂ ਕਿਹੜੀ ਕਿਹੜੀ ਸੰਗਿਆ ਦਿੱਤੀ, ਖਾਲਿਸਤਾਨੀ ਤੱਕ ਸਾਰਿਆਂ ਨੂੰ। ਸੋ ਉਹ ਸਾਰੀ ਪ੍ਰਕਿਰਿਆ ਚੋਂ ਨਿਕਲ ਕੇ ਤਿੰਨ ਖੇਤੀ ਕਾਨੂੰਨ ਵਾਪਸ ਹੋਏ। ਉਸ ਸਮੇਂ ਵੀ ਕੰਗਣਾ ਨੇ ਉਸ ਅੰਦੋਲਨ 'ਚ ਹਿੱਸਾ ਲੈ ਰਹੀਆਂ ਮਾਤਾਵਾਂ ਬਾਰੇ ਕਹਿਤਾ ਸੀ ਕਿ ਤਾਂ ਸੌ ਸੌ ਰੁਪਈਆ ਦਿਹਾੜੀ ਲੈ ਕੇ ਆਉਂਦੀਆਂ। ਤੇ ਫਿਰ ਮੈਂਬਰ ਪਾਰਲੀਮੈਂਟ ਦੀ ਚੋਣ ਦੇ ਦੌਰਾਨ ਵੀ ਫਿਰ ਥੱਪੜ ਕਾਂਡ ਵਾਪਰ ਗਿਆ। ਉਸ ਸਮੇਂ ਵੀ ਉਹਦਾ ਵਿਵਹਾਰ, ਉਹਦੀ ਸ਼ੈਲੀ, ਉਹਦਾ ਬੋਲ। ਉਹ ਤੋਂ ਬਾਅਦ ਲੰਘੇ ਦਿਨੀ ਫੇਰ ਪੰਗਾ ਛੇੜ ਲਿਆ, ਜਿਸ ਤੋਂ ਬਾਅਦ ਫਿਰ ਕਹਿੰਦੇ ਜੇ ਪੀ ਨੱਡਾ ਉਹਨਾਂ ਨੇ ਵੀ ਸਮਝਾਇਆ ਕਿ ਭਾਈ ਸ਼ਾਂਤ ਰਹਿ, ਤੈਂ ਕੋਈ ਕਮੈਂਟ ਨਹੀਂ ਕਰਨਾ, ਕਿਸੇ ਪਹਿਲੂ ਤੇ ਨਹੀਂ ਬੋਲਣਾ। ਪਰ ਬੀਬੀ ਟਲਦੀ ਕਿੱਥੇ ਆ? ਹੁਣ ਮੀਡੀਆ ਸਾਹਮਣੇ ਉਸਨੇ ਇਹ ਗੱਲ ਕਹੀ ਆ ਕਿ ਤਿੰਨ ਖੇਤੀ ਕਾਨੂੰਨ ਮੁੜ ਲਿਆਉਣੇ ਚਾਹੀਦੇ ਨੇ, ਇਹ ਵਾਪਸ ਆਉਣੇ ਚਾਹੀਦੇ ਨੇ, ਇਹਦੀ ਮੰਗ ਕਿਸਾਨਾਂ ਨੂੰ ਖੁਦ ਕਰਨੀ ਚਾਹੀਦੀ ਹੈ। ਕੀ ਇਹ ਕਮਲ ਕੁੱਟ ਰਹੀ ਹੈ? ਕੀ ਇਹ ਆਪ ਹੁਦਰੇ ਬੋਲ ਨੇ ਜਾਂ ਭਾਜਪਾ ਦੇ ਪਿੱਛੇ ਕੋਈ ਲੁਕਵਾਂ ਏਜੰਡਾ?
ਇਹ ਮਾਹੌਲ ਬਣਾਇਆ ਜਾ ਰਿਹਾ, ਇਹ ਮੁੱਦਾ ਖੜ੍ਹਾ ਕਰਾਇਆ ਜਾ ਰਿਹਾ। ਇੱਕ ਪਾਸੇ ਰਵਨੀਤ ਬਿੱਟੂ ਲਾਇਆ ਪੁੱਠੇ ਸਿੱਧੇ ਬੋਲਾਂ ਲਈ, ਦੂਏ ਪਾਸੇ KanganaRanaut ਲਾਈ ਹੈ। ਕੀ ਇਹ ਸਾਰਾ ਮਾਹੌਲ ਖਰਾਬ ਕਰਨਾ, ਮਾਹੌਲ ਵਿਗਾੜਨਾ ਤੇ ਉਹ ਸਭ ਦੇ ਦਰਮਿਆਨ ਤਿੰਨ ਖੇਤੀ ਕਾਨੂੰਨਾਂ ਦੇ ਮੁੱਦੇ ਨੂੰ ਦੁਬਾਰਾ ਉਭਾਰਨਾ, ਜਿਹੜੀਆਂ ਜਥੇਬੰਦੀਆਂ ਉਸ ਸਮੇਂ ਕਾਨੂੰਨ ਦੇ ਹੱਕ 'ਚ ਸੀ, ਜਿਹੜੇ ਨੁਮਾਇੰਦੇ ਕਾਨੂੰਨਾਂ ਦੇ ਘਾੜੇ ਸੀ, ਜਿਹੜੀਆਂ ਜਥੇਬੰਦੀਆਂ ਭਾਜਪਾ ਪ੍ਰੋ ਭਾਜਪਾ ਉਹਨਾਂ ਦੀਆਂ ਧਿਰਾਂ ਸੀ, ਬੇਸ਼ੱਕ ਆਰ ਐਸ ਐਸ ਦੇ ਆਪਣੇ ਕਿਸਾਨ ਵਿੰਗ ਨੇ ਇਹਨਾਂ ਤਿੰਨ ਖੇਤੀ ਕਾਨੂੰਨ ਦਾ ਵਿਰੋਧ ਕੀਤਾ ਤੇ ਕੇਂਦਰ ਸਰਕਾਰ ਨੂੰ ਝਾੜਾਂ ਮਾਰੀਆਂ ਸੀ ਵਾਪਸ ਲਓ, ਪਰ ਕਿੰਨੀਆਂ ਹੀ ਜਥੇਬੰਦੀਆਂ, ਕਿੰਨੇ ਹੀ ਚਿਹਰੇ ਮੋਹਰੇ ਜਿਹੜੇ ਭਾਜਪਾ ਦੇ ਝੋਲੀ ਚੁੱਕ ਸੀ, ਕਿ ਉਹਨਾਂ ਨੂੰ ਮੁੜ ਕੇ ਮੂਹਰੇ ਲਿਆਂਦਾ ਜਾ ਰਿਹਾ? ਕਿ ਉਹਨਾਂ ਦੇ ਰਾਹੀਂ ਫਿਰ ਮੰਗ ਖੜ੍ਹੀ ਕੀਤੀ ਜਾ ਰਹੀ ਹੈ? ਕੀ ਸਰਕਾਰਾਂ ਇਹ ਸੋਚਦੀਆਂ ਕਿ ਉਹੋ ਜਿਹਾ ਅੰਦੋਲਨ ਤਾਂ ਹੁਣ ਭੁੱਲ ਜਾਣ? ਇੱਕ ਪਾਸੇ ਰਾਜਨੀਤੀ ਹੋ ਰਹੀ ਹੈ। ਹਰਿਆਣਾ ਦੇ ਵਿੱਚ ਹੁੱਡਾ ਹੋਰੀ ਕਹਿੰਦੇ ਜੀ ਅਸੀਂ ਆਉਂਦੇ ਹੀ ਐਮ ਐਸ ਪੀ ਦੇ ਦਿਆਂਗੇ। ਭਾਈ ਪੰਜਾਬ ਵਾਲੇ ਵੀ ਕਹਿੰਦੇ ਸੀ, ਪਹਿਲਾਂ ਬਾਦਲ ਵੀ ਕਹਿੰਦੇ ਰਹੇ, ਕੈਪਟਨ ਵੀ ਕਹਿੰਦੇ ਰਹੇ, ਤੇ ਆ bhagwant mann ਤਾਂ ਕਹਿੰਦਾ ਸੀ ਚੁਟਕੀ ਪੰਜ ਮਿੰਟ, ਉਹ ਬੀਬੀ ਪੰਜ ਮਿੰਟ ਵਾਲੀ ਤੋਰਤੀ, ਹੁਣ ਮੰਤਰੀ ਤੋਂ ਵੀ ਹਟ ਗਈ ਹੈਂ ਅਨਮੋਲ ਗਗਨ ਮਾਨ। ਚਲੋ ਪਰ ਐਮ ਐਸ ਪੀ ਇੱਥੇ ਤਾਂ ਮਿਲਣ। ਹੁੱਡਾ ਕਹਿੰਦੇ ਜੀ ਸਾਡੀ ਸਰਕਾਰ ਬਣ ਗਈ, ਅਸੀਂ ਐਮ ਐਸ ਪੀ ਵੀ ਦਿਆਂਗੇ ਤੇ ਆਹ ਬਾਰਡਰ ਵੀ ਖੋਲ੍ਹ ਦਿਆਂਗੇ ਕਿ ਫਿਰ ਦਿੱਲੀ ਜਾਣ ਕਿਸਾਨ। ਸੋ ਇਹ ਰਾਜਨੀਤੀ ਵੀ ਹੋ ਰਹੀ ਹੈ ਤੇ ਉੱਧਰ ਕਿਸਾਨ ਜਥੇਬੰਦੀ ਜਿਹੜੀਆਂ ਮਤਲਬ ਡੱਲੇਵਾਲ ਹੋਰਾਂ ਦੀ ਧਿਰ ਹੈ, ਹੈ ਨਾ, ਪੰਨੂ ਪੰਧੇਰ ਹੋਰਾਂ ਵਾਲੀ ਜਥੇਬੰਦੀਆਂ ਨੇ, ਜਿਹੜੀਆਂ ਮਤਲਬ ਕਿ ਇੱਥੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਬੈਠੀਆਂ ਨੇ, ਉਹ ਕਹਿੰਦੇ ਵੀ ਦੋ ਸੌ ਪੱਚੀ ਕੁ ਦਿਨ ਹੋ ਗਏ ਸਾਨੂੰ ਅੰਦੋਲਨ ਕਰਦਿਆਂ ਨੂੰ ਤੇ ਅਸੀਂ ਹਰਿਆਣੇ ਦੇ ਵਿੱਚ ਹੁਣ ਵੋਟਾਂ ਤੋਂ ਦੋ ਦਿਨ ਪਹਿਲਾਂ ਰੇਲ ਰੋਕੋ ਕਰਾਂਗੇ। ਤਿੰਨ ਅਕਤੂਬਰ ਨੂੰ ਕਹਿੰਦੇ ਲਖੀਮਪੁਰ ਖੀਰੀ ਦੀ ਘਟਨਾ ਦੀ ਯਾਦ ਦੇ ਵਿੱਚ ਇਨਸਾਫ ਦੀ ਮੰਗ ਕਰਦੇ ਹਾਂ ਬਕਾਇਦਾ ਤੌਰ ਤੇ ਸਾਢੇ ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ, ਮਤਲਬ ਲਗਭਗ ਦੋ ਘੰਟੇ ਪੂਰੇ ਰੇਲਵੇ ਜਾਮ ਕੀਤੀ ਜਾਏਗੀ ਹਰਿਆਣਾ ਦੇ, ਪੂਰੇ ਹਰਿਆਣਾ ਦੇ ਵਿੱਚ। ਸੋ ਰੇਲ ਪਟੜੀਆਂ ਦੇ ਉੱਤੇ ਰੇਲ ਗੱਡੀ ਦਾ ਚੱਕਾ ਜਾਮ ਕੀਤਾ ਜਾਏ, ਕਹਿੰਦੇ ਇਹ ਅਸੀਂ ਫੈਸਲਾ ਕਰ ਲਿਆ, ਇਹ ਐਲਾਨ ਹੈ। ਸੋ ਇਸ ਸਭ ਦੇ ਦਰਮਿਆਨ ਖੇਤੀ ਕਾਨੂੰਨ ਦੀ ਚਰਚਾ ਹੈ।